ਜੈਤੋ ਦਾ ਸਾਕਾ ਸਿੱਖ ਇਤਿਹਾਸ ਦਾ ਇੱਕ ਮਹੱਤਵਪੂਰਨ ਘਟਨਾਕ੍ਰਮ ਹੈ, ਜੋ 1923-25 ਈਸਵੀ ਵਿੱਚ ਨਾਭਾ ਰਿਆਸਤ ਦੇ ਜੈਤੋ ਸ਼ਹਿਰ ਵਿੱਚ ਵਾਪਰਿਆ। ਇਸ ਦੀ ਸ਼ੁਰੂਆਤ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ ਸਰਕਾਰ ਦੁਆਰਾ ਗੱਦੀ ਤੋਂ ਹਟਾਏ ਜਾਣ ਕਾਰਨ ਹੋਈ। ਮਹਾਰਾਜਾ ਨੂੰ ਹਟਾਉਣ ਤੋਂ ਬਾਅਦ ਅੰਗਰੇਜ਼ਾਂ ਨੇ ਨਾਭਾ ਰਿਆਸਤ ਵਿੱਚ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਤੇ ਪਾਬੰਦੀਆਂ ਲਗਾ ਦਿੱਤੀਆਂ। ਸਿੱਖਾਂ ਨੇ ਜੈਤੋ ਦੇ ਗੁਰਦੁਆਰਾ ਗੰਗਸਰ ਵਿੱਚ ਅਖੰਡ ਪਾਠ ਦੀ ਰਸਮ ਸ਼ੁਰੂ ਕੀਤੀ। ਪੁਲਿਸ ਨੇ ਅਖੰਡ ਪਾਠ ਵਿੱਚ ਸ਼ਾਮਲ ਸੰਗਤਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ 27 ਅਗਸਤ 1923 ਨੂੰ ਬਿਨਾਂ ਵਾਰੰਟ ਦੇ ਸਰਦਾਰ ਇੰਦਰ ਸਿੰਘ ਮੌੜ ਨੂੰ ਗ੍ਰਿਫਤਾਰ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਜੈਤੋ ਵੱਲ ਸਿੱਖ ਜੱਥੇ ਭੇਜਣੇ ਸ਼ੁਰੂ ਕਰ ਦਿੱਤੇ। ਹਰ ਜੱਥੇ ਵਿੱਚ 25 ਸਿੰਘ ਸ਼ਾਮਲ ਹੁੰਦੇ ਸਨ, ਜੋ ਅਖੰਡ ਪਾਠ ਨੂੰ ਮੁੜ ਸ਼ੁਰੂ ਕਰਨ ਲਈ ਪ੍ਰਣ ਕਰਕੇ ਜਾਂਦੇ ਸਨ। ਪੁਲਿਸ ਨੇ ਇਹਨਾਂ ਜੱਥਿਆਂ 'ਚ ਜਾਂਦੇ ਸਿੱਖਾਂ ਨੂੰ ਰੋਕਿਆ, ਮਾਰਿਆ ਅਤੇ ਜੰਗਲਾਂ ਵਿੱਚ ਛੱਡ ਦਿੱਤਾ। 21 ਫਰਵਰੀ 1924 ਨੂੰ ਟਿੱਬੀ ਸਾਹਿਬ ਨੇੜੇ ਅੰਗਰੇਜ਼ ਅਫਸਰਾਂ ਨੇ ਸਿੱਖ ਜੱਥਿਆਂ ਤੇ ਗੋਲੀਬਾਰੀ ਕਰ ਦਿੱਤੀ। ਇਸ ਵਿੱਚ 100 ਸਿੰਘ ਸ਼ਹੀਦ ਹੋਏ ਅਤੇ 200 ਜ਼ਖਮੀ ਹੋਏ। ਸਿੱਖਾਂ ਨੇ ਹਾਰ ਨਾ ਮੰਨੀ ਅਤੇ ਲਗਾਤਾਰ ਜੱਥੇ ਭੇਜਦੇ ਰਹੇ। 11 ਜੁਲਾਈ 1925 ਨੂੰ ਅੰਗਰੇਜ਼ ਸਰਕਾਰ ਨੇ ਝੁੱਕ ਕੇ ਗੁਰਦੁਆਰਾ ਐਕਟ ਮੰਨ ਲਿਆ ਅਤੇ 27 ਜੁਲਾਈ ਨੂੰ ਸਾਰੇ ਸਿੱਖ ਕੈਦੀਆਂ ਨੂੰ ਰਿਹਾ ਕਰ ਦਿੱਤਾ ਗਿਆ। ਇਹ ਲਹਿਰ ਸਿੱਖਾਂ ਦੀ ਧਾਰਮਿਕ ਸਵੈਮਾਨ ਲਈ ਸੀ ਅਤੇ ਇਸ ਨੇ ਅੰਗਰੇਜ਼ ਸਰਕਾਰ ਨੂੰ ਸਿੱਖ ਅਧਿਕਾਰੀਆਂ ਨੂੰ ਮੰਨਣ ਲਈ ਮਜਬੂਰ ਕਰ ਦਿੱਤਾ। ਜੈਤੋ ਮੋਰਚਾ ਸਿੱਖ ਇਤਿਹਾਸ ਵਿੱਚ ਸ਼ਹਾਦਤ ਅਤੇ ਸੰਘਰਸ਼ ਦੀ ਮਿਸਾਲ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।